ਜਿਵੇਂ ਕਿ ਫਿਰੋਜ਼ਪੁਰ ਦੀ ਬਸੰਤ ਬਹੁਤ ਹੀ ਮਸ਼ਹੂਰ ਬਸੰਤ ਹੈ। ਆਮ ਹੀ ਕਹਾਵਤ ਹੈ, ਜੇ ਦੇਖਣਾ ਬਸੰਤ ਗੋਰੀਏ, ਤੈਨੂੰ ਪੈਣਾ ਹੈ ਫਿਰੋਜ਼ਪੁਰ ਆਉਣਾ। ਫਿਰੋਜ਼ਪੁਰ ਦਾ ਜਿਹੜਾ ਬਸੰਤ ਹੈ, ਮੰਨਿਆ ਪਰਮੰਨਿਆ ਜਿਹੜਾ ਬਸੰਤ ਹੈ, ਬਹੁਤ ਹੀ ਮਸ਼ਹੂਰ ਬਸੰਤ ਹੈ। ਜਿਹੜੇ ਲੋਕ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਇੱਥੇ ਬਸੰਤ ਮਨਾਉਣ ਦੇ ਲਈ ਆਉਂਦੇ ਹਨ। ਤੁਹਾਨੂੰ ਦਿਖਾ ਰਿਹਾ ਕਿਵੇਂ ਜਿਹੜੀਆਂ ਬਸੰਤ ਦੀਆਂ ਰੌਣਕਾਂ, ਜਿਹੜੀਆਂ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਹਨ। ਕੈਮਰਾਮੈਨ ਨੂੰ ਮੈਂ ਕਹੂੰਗਾ ਕਿ ਉਹ ਬਸੰਤ ਦੀਆਂ ਰੌਣਕਾਂ ਦਿਖਾਏ ਕਿ ਕਿਸ ਤਰ੍ਹਾਂ ਜਿਹੜੀਆਂ ਦੁਕਾਨਾਂ ਉਹ ਵੀ ਬਸੰਤ ਦੀਆਂ ਸਜੀਆਂ ਹੋਈਆਂ ਹਨ ਤੇ ਲੋਕ ਜਿਹੜੇ ਗੁੱਡੇ ਉਡਾ ਰਹੇ ਹਨ, ਪੇਚੇ ਤੇ ਪੇਚੇ ਜਿਹੜੇ ਲਾਏ ਜਾ ਰਹੇ ਹਨ। ਵਿਦੇਸ਼ਾਂ ਤੋਂ ਵੀ ਜਿਹੜੇ ਲੋਕ ਆ ਇੱਥੇ ਬਸੰਤ ਮਨਾਉਣ ਦੇ ਲਈ ਆਉਂਦੇ ਹਨ। ਲੋਕਾਂ ਦੇ ਵਿੱਚ ਬਸੰਤ ਦਾ ਜਿਹੜਾ ਬਹੁਤ ਹੀ ਉਤਸ਼ਾਹ ਜਿਹੜਾ ਪਾਇਆ ਜਾਂਦਾ ਹੈ। ਜਿਹੜੇ ਲੋਕ ਆ ਬਾਹਰਲੇ ਜ਼ਿਲ੍ਹਿਆਂ ਦੇ ਵਿੱਚੋਂ ਇੱਥੇ ਬਸੰਤ ਮਨਾਉਣ ਦੇ ਲਈ ਜਿਹੜੇ ਆਉਂਦੇ ਹਨ। ਜਿਹੜਾ ਬਸੰਤ ਹੈ, ਬਹੁਤ ਹੀ ਇਹ ਫਿਰੋਜ਼ਪੁਰ ਦਾ ਮਸ਼ਹੂਰ ਬਸੰਤ ਹੈ। ਗੁੱਡੇ ਉਡਾਏ ਜਾਂਦੇ ਹਨ, ਪੇਚੇ ਲਾਏ ਜਾਂਦੇ ਹਨ ਅਤੇ ਜਿਹੜੀ ਪਰਿਵਾਰਿਕ ਸਾਂਝ ਹੈ, ਉਹ ਜਿਹੜੀ ਹੈ ਇਸ ਦੇ ਨਾਲ ਬਣਦੀ ਹੈ। ਜਿਹੜੇ ਇੱਥੇ ਬਸੰਤ ਮਨਾਉਣ ਲਈ ਆਏ ਹਨ, ਕਿਸ ਤਰ੍ਹਾਂ ਬਸੰਤ ਮਨਾਇਆ ਜਾਂਦਾ ਹੈ, ਉਹ ਵੀ ਜਿਹੜੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ, ਲੋਕਾਂ ਨਾਲ ਵੀ ਗੱਲਬਾਤ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਫਿਰੋਜ਼ਪੁਰ ਦੀ ਜਿਹੜੀ ਬਸੰਤ ਹੈ, ਬੜੀ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਹੈ। ਲੋਕ ਕੋਠਿਆਂ ਦੇ ਉੱਤੇ ਡੀਜੇ ਲਾ ਕੇ ਜਿਹੜੀ ਬਸੰਤ ਮਨਾ ਰਹੇ ਹਨ। ਜਿਹੜੀਆਂ ਖਾਸ ਕਰਕੇ ਲੜਕੀਆਂ ਤੇ ਵੂਮਨ ਹਨ, ਉਹਨਾਂ ਦੇ ਵਿੱਚ ਵੀ ਬਸੰਤ ਦਾ ਜਿਹੜਾ ਇਹ ਤਿਉਹਾਰ ਹੈ, ਬੜਾ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿਵੇਂ ਕਿ ਗੁੱਡੇ ਉਡਾ ਰਹੀਆਂ ਹਨ ਲੜਕੀਆਂ ਵੀ ਅਤੇ ਜਿਹੜੇ ਨੌਜਵਾਨ ਵੀ ਆ, ਉਹ ਪਤੰਗਾਂ ਦੇ ਨਾਲ ਪੇਚੇ ਤੇ ਪੇਚਾ ਜਿਹੜੇ ਲਾਉਂਦੇ ਹੋਏ ਦਿਖਾਈ ਦੇ ਰਹੇ ਹਨ। ਜਿਹੜੀ ਫਿਰੋਜ਼ਪੁਰ ਦੀ ਬਸੰਤ ਬਹੁਤ ਮਸ਼ਹੂਰ ਜਿਹੜੀ ਬਸੰਤ ਦੱਸੀ ਜਾ ਰਹੀ ਹੈ। ਸਾਡੇ ਨਾਲ ਇੱਥੇ ਸੱਜਣ ਵੀ ਆਏ ਹਨ, ਉਹ ਵੀ ਤਾਂ ਉਹਨਾਂ ਨਾਲ ਵੀ ਗੱਲਬਾਤ ਕਰਨਾ, ਕਿਵੇਂ ਉਤਸ਼ਾਹ ਪਾਇਆ ਜਾ ਰਿਹਾ ਕਿ ਆਈਬੋ, ਆਈਬੋ, ਆਈਬੋ ਹੋਇਆ ਜਾ ਰਿਹਾ। ਉਹਨਾਂ ਨਾਲ ਗੱਲਬਾਤ ਕਰਾਉਣੇ ਆ, ਕੀ ਕਹਿਣਾ ਉਹਨਾਂ ਦਾ। ਫਿਰੋਜ਼ਪੁਰ 'ਚ ਤੁਸੀਂ ਬਸੰਤ ਮਨਾਉਣ ਆਏ ਹੋ, ਕਿਹੋ ਜਿਹਾ ਫੀਲ ਕਰ ਰਹੇ ਹੋ?
ਫਿਰੋਜ਼ਪੁਰ 'ਚ ਬਸੰਤ ਮਨਾਉਣ ਆਏ ਭਾਜੀ, ਬਹੁਤ ਵਧੀਆ ਫੀਲ ਹੋ ਰਿਹਾ ਹੈ। ਠੀਕ ਹੈ, ਫਿਰੋਜ਼ਪੁਰ ਦੀ ਬਸੰਤ ਮੇਨ ਤਿਉਹਾਰ ਜਿਹੜਾ ਬਸੰਤ ਹੈ ਫਿਰੋਜ਼ਪੁਰ ਦਾ ਹੈ। ਠੀਕ ਹੈ, ਤੇ ਬੜੀ ਧੂਮਧਾਮ ਨਾਲ ਇੱਥੇ ਮਨਾਇਆ ਜਾ ਰਿਹਾ, ਠੀਕ ਹੈ।
ਕਿੰਨੇ ਫਿਰ ਅੱਜ ਗੁੱਡੇ ਗੁੱਡੀਆਂ ਉਡਾਏ, ਕੱਟੇ ਕੁੱਟੇ ਵੀ ਫਿਰ?
ਗੁੱਡੇ ਭਾਜੀ ਇੱਕ ਨਾਲ ਸੱਤ ਸੱਤ ਉਡਾਏ ਨੇ।
ਪੇਚੇ ਪੁੱਚੇ ਵੀ ਲਾਏ ਫਿਰ?
ਪੇਚੇ ਵਾਧੂ ਲਾਏ, ਵਾਧੂ। ਪੇਚਿਆਂ ਦੀ ਤਾਂ ਮੈਂ ਨਾ ਧੰਨ ਧੰਨ ਕਰਾ ਛੱਡੀ ਆ।
ਕਿਵੇਂ ਲੱਗੀ ਫਿਰੋਜ਼ਪੁਰ ਦੀ ਬਸੰਤ ਫਿਰ?
ਫਿਰੋਜ਼ਪੁਰ ਦੀ ਬਸੰਤ ਭਾਜੀ ਬਹੁਤ ਵਧੀਆ ਲੱਗੀ ਆ।
ਜਿਹੜੇ ਦੂਜੇ ਜ਼ਿਲ੍ਹਿਆਂ ਵਾਲੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਭਾਜੀ, ਉਹਨਾਂ ਨੂੰ ਮੈਂ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਫਿਰੋਜ਼ਪੁਰ ਆਓ ਇੱਕ ਵਾਰੀ, ਠੀਕ ਹੈ, ਤੇ ਫਿਰੋਜ਼ਪੁਰ ਦੇ ਆਪਣਾ ਵਿੱਚ ਆ ਕੇ ਬਸੰਤ ਦਾ ਤਿਉਹਾਰ ਮਨਾਓ ਤੇ ਇੰਜੋਇਮੈਂਟ ਕਰੋ।
ਜਿਸ ਤਰ੍ਹਾਂ ਕਿ ਤੁਸੀਂ ਸੁਣਿਆ, ਇੱਥੇ ਬਾਹਰੋਂ ਵੀ ਜਿਹੜੇ ਲੋਕ ਆਏ ਆ ਬਸੰਤ ਮਨਾਉਣ, ਉਹਨਾਂ ਨਾਲ ਵੀ ਗੱਲਬਾਤ ਕਰਾਈ ਆ। ਤੇ ਆਹ ਦੇਖ ਲਓ, ਅਸਮਾਨ ਦੇ ਵਿੱਚ ਜਿਹੜੇ ਗੁੱਡੇ ਉੱਡ ਰਹੇ ਆ, ਪੇਚੇ ਤੇ ਪੇਚੇ ਜਿਹੜੇ ਲੱਗ ਰਹੇ ਆ। ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਇੱਕ ਵਾਰੀ ਫਿਰੋਜ਼ਪੁਰ ਜ਼ਰੂਰ ਆ ਕੇ ਜਿਹੜੀ ਆ ਫਿਰੋਜ਼ਪੁਰ ਦੀ ਬਸੰਤ ਦੇਖੀ ਜਾਵੇ।